ਬਾਈ ਇੱਕ ਗਰੀਬ ਦਾ ਕੋਠਾ ਪਾ ਦਈਏ ਫਾਈਨਲ ਨਾਲ, ਉਹ ਸਾਰੀ ਜ਼ਿੰਦਗੀ ਤੁਹਾਡੇ ਲਈ ਦੁਆਵਾਂ ਕਰਦਾ।
ਜੇ ਫੈਡਰੇਸ਼ਨ ਦੇ ਮੈਚ ਹੋਣ, ਤੁਹਾਡਾ ਪਿੰਡ ਕਿੱਥੇ ਆ? ਜੇ ਇੱਥੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਤਾਂ ਤੁਸੀਂ ਆਉਣੇ ਹੋ ਕਿ ਨਹੀਂ ਆਉਣੇ, ਦੱਸ ਬਈ। ਕਰਦੀਆਂ ਵੀ ਸਾਨੂੰ ਬਈ ਕਿੰਨਾ ਕਿਰਾਇਆ ਦਿਓਗੇ? ਜੇ ਪ੍ਰਧਾਨ ਕਹਿੰਦੇ ਵੀ ਪੰਦਰਾਂ ਹਜ਼ਾਰ ਦੇਵਾਂਗੇ।
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਚੀਜ਼ ਦੇ ਚੰਨਣਾਲ ਦੀ ਕਮੇਟੀ ਆ, ਗਵਾਹ ਖੜੇ ਆ। ਪਰ ਇਹ ਨਹੀਂ ਮੈਂ ਕਹਿੰਦਾ ਮੇਰੀ ਇਹ ਵੀ ਪ੍ਰਬੰਧ ਕਮੇਟੀ ਆਪਦੀ ਆ, ਪਰ ਲੋੜ ਹੈ ਕਮੇਟੀ ਨੂੰ ਗਰਾਊਂਡ ਦੇ ਵਿੱਚ ਧਿਆਨ ਦੇਣ ਦੀ ਵੀ ਸਮੇਂ ਸਿਰ ਮੈਚ, ਜਿਹੜੀ ਟੀਮ ਦੇ ਵਿੱਚ ਗਲਤੀਆਂ ਕੱਟ ਕੇ ਪਰਾਂ ਮਾਰੋ। ਜਦੋਂ ਤੁਸੀਂ ਦਿਨ ਪਰ ਰਾਤ ਮੰਗਣਾ ਇੱਕ ਮੰਗਤਾ ਬਣ ਜਾਂਦਾ ਵੀਰੇ, ਮੰਗਣਾ ਬਹੁਤ ਔਖਾ ਇੱਕ ਇੱਕ ਰੁਪਈਆ, ਪਰ ਮੰਗ ਕੇ ਤੈਨੂੰ ਪਤਾ ਕਿੱਡਾ ਵੱਡਾ ਬਜਟ ਬਣ ਜਾਂਦਾ। ਪਹਿਲਾਂ ਤੇ ਜੁੱਤੀਆਂ ਘਸਾਉਣੀਆਂ ਪੈਂਦੀਆਂ ਡੇਢ ਡੇਢ ਦੋ ਦੋ ਮਹੀਨੇ, ਫਿਰ ਮੇਲਾ ਬਣਦਾ, ਫਿਰ ਮੇਲੇ ਦੇ ਵਿੱਚ ਬਾਈ ਤੁਸੀਂ ਆਹ ਖੱਜਲ ਖਵਾਰੀਆਂ ਹੁੰਦੀਆਂ, ਤੁਸੀਂ ਸਮਝਦਾਰ ਹੋ। ਇੱਕ ਘਰ ਦੇ ਵਿੱਚ ਕਾਰਜ ਕਰਨ ਲੱਗ ਜਾਈਏ ਨਾ, ਪਤਾ ਲੱਗਦਾ ਵੀ ਸਾਹੂਕਾਰ ਕੋਲੇ ਕਿੰਨੇ ਲੈਣੇ ਆ, ਫਲਾਨੀ ਰਿਸ਼ਤੇਦਾਰ ਚੋਂ ਕਿੰਨੇ ਲੈਣੇ ਆ। ਜਦੋਂ ਨਿੰਮ ਕੇ ਪੈਸੇ ਲੈਣੇ ਪੈਂਦੇ ਆ, ਬਹੁਤ ਵੱਡੀਆਂ ਗੱਲਾਂ ਨੇ ਵੀਰੇ, ਮੰਨ ਲਈ ਦੀ ਹੁੰਦੀ ਆ। ਤੁਹਾਡੇ ਚਰਨਾਂ 'ਚ ਹੱਥ ਹੱਥ ਬੰਨ੍ਹ ਕੇ ਬੇਨਤੀ ਕਰਦਾ, ਟੀਮਾਂ ਨੂੰ ਘੱਟ ਤੋਂ ਘੱਟ ਇਹਨਾਂ ਤਾਂ ਮਿੰਨੀ ਵਾਲਾ ਬਾਜਾ ਨਹੀਂ ਮਾਰਦਾ ਪਿੰਡਾਂ 'ਚ ਜਾ ਕੇ, ਜਿੰਨੀਆਂ ਤੜਕੇ ਦੀਆਂ ਆਹ ਗਰਾਊਂਡ ਦੇ ਵਿੱਚ, ਸਾਰੇ ਗਰਾਊਂਡ 'ਚ ਬਾਜਾਂ ਵੱਜਦੀਆਂ। ਦੋ ਟੂਰਨਾਮੈਂਟ ਤੇ ਇੱਕ ਗੱਲ ਜੇ ਸੱਚੀ ਜੀ ਆ ਗਈ ਨਾ ਮੂੰਹ ਤੇ ਕਹਿ ਦਿੰਦਾ, ਜੇ ਕਿਸੇ ਟੂਰਨਾਮੈਂਟ ਤੇ ਇੱਦਾਂ ਹੈਰਾਨਗੀ ਹੁੰਦੀ ਆ ਨਾ ਬਾਈ, ਇੱਕ ਗਰੀਬ ਦਾ ਕੋਠਾ ਪਾ ਦਈਏ ਫਾਈਨਲ ਨਾਲ, ਉਹ ਸਾਰੀ ਜ਼ਿੰਦਗੀ ਤੁਹਾਡੇ ਲਈ ਦੁਆਵਾਂ ਕਰਦਾ ਰਹੇਗਾ ਟੂਰਨਾਮੈਂਟ ਲਈ। ਤੇ ਸਾਰੀਆਂ ਕਮੇਟੀਆਂ ਨੂੰ, ਸਾਰੇ ਪਲੇਅਰਾਂ ਨੂੰ ਇਹ ਗੱਲ ਦਾ ਗਿਆਨ ਹੋ ਜੂ। ਜੇ ਚੰਗੀ ਲੱਗੀ ਗੱਲ ਤਾੜੀ ਮਾਰ ਦਿਓ। ਪੰਜ ਮਿੰਟ ਦਾ ਟਾਈਮ ਦਿੱਤਾ, ਹਜੇ ਪੰਜ ਮਿੰਟ ਦਾ ਹੋਰ ਟਾਈਮ ਦਿੱਤਾ, ਨਾ ਆਈ ਟੀਮ ਤਾਂ ਕੱਟੀ ਜਾਣੀ ਆ। ਠੀਕ ਆ, ਹੁਕਮ ਦੇ ਭੱਬੂਆਂ ਬੋਲਣਾ ਜ਼ਰੂਰ ਪੈਂਦਾ, ਕਿਉਂਕਿ ਮੀਟਰ ਤੜਕੇ ਦਾ ਘੁੰਮਦਾ। ਪਹਿਲੇ ਹੀ ਸੰਘੀ ਘੁੱਟੀ ਅੱਠ ਹਜ਼ਾਰ ਚ ਇਹਨਾਂ ਦੀ, ਬੋਲਣਾ ਤੇ ਪੈਂਦਾ। ਕਹਿੰਦੇ ਪੰਜ ਹਜ਼ਾਰ ਜਿਹੜੀ ਟੀਮ ਲੇਟ ਆਈ ਆ, ਕਾਲੇ ਬੋਲਦੇ ਪੰਜ ਹਜ਼ਾਰ ਰੁਪਇਆ ਵੀਰੇ ਕੱਟਿਆ ਗਿਆ। ਇਹ ਮੈਂ ਨਹੀਂ ਕਹਿੰਦਾ, ਇਹ ਪੂਰੀ ਪ੍ਰਬੰਧਕ ਕਮੇਟੀ ਦਾ ਫੈਸਲਾ, ਭਾਵੇਂ ਫਸਟ ਆਵੇ ਭਾਵੇਂ ਸੈਕੰਡ ਆਵੇ, ਇਹ ਮੇਰਾ ਫੈਸਲਾ ਨਹੀਂ, ਪ੍ਰਬੰਧਕ ਕਮੇਟੀ ਇਹ ਸਾਹਮਣੇ ਖੜੀ ਹੈ, ਇਹਨਾਂ ਦਾ ਫੈਸਲਾ ਵੀ।
ਪਤਾ ਕੀ ਆ, ਹੁਣ ਇੱਕ ਗੱਲ ਆ, ਇੱਕ ਗੱਲ ਪਤਾ ਕੀ ਆ, ਦੇਖ ਪਤਾ ਮੇਰੀ ਗੱਲ ਸੁਣ ਗੁੱਜਰ, ਤੂੰ ਮੇਰਾ ਭਾਈ ਆ ਹਨਾ, ਤੈਨੂੰ ਸੱਚੀ ਗੱਲ ਦੱਸਾਂ ਕੀ ਆ, ਜੇ ਫੈਡਰੇਸ਼ਨ ਦੇ ਮੈਚ ਹੋਣ, ਤੁਹਾਡਾ ਪਿੰਡ ਕਿੱਥੇ ਆ? ਜੇ ਇੱਥੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਤਾਂ ਤੁਸੀਂ ਆਉਣੇ ਹੋ ਕਿ ਨਹੀਂ ਆਉਣੇ, ਦੱਸ ਬਈ ਯਾਰ। ਨਹੀਂ, ਇਹਨਾਂ ਨੂੰ ਵੀ ਪੰਦਰਾਂ ਮਿੰਟ ਹੀ ਹੋਏ ਬਾਈ, ਪਰ ਕਸੂਰ ਲੋਕ ਪਤਾ ਇੱਥੇ ਲੋਕਾਂ ਦਾ ਕਸੂਰ ਪਤਾ ਕੀ ਆ ਯਾਰ, ਵੀ ਇਹ kabaddi ਨੂੰ ਪਿਆਰ ਹੀ ਇੰਨਾ ਕਰ ਬੈਠੇ ਵੀ ਇਹਨਾਂ ਦੇ ਸਾਰੇ ਕੁਝ ਨਹੀਂ। ਹਾਂ ਬੇਨਤੀ ਆ ਬਾਈ ਯਾਰ, ਜੇ ਫੈਡਰੇਸ਼ਨ ਟਾਈਮ ਦੇ ਦੇ ਨਾ ਬਾਈ, ਇੱਕ ਮਿੰਟ ਲੇਟ ਨਹੀਂ ਹੁੰਦੇ ਪਲੇਅਰ। ਕਲੱਬਾਂ ਤੋਂ ਨਾਲੇ ਰੁਪਈਏ ਮੂੰਹੋਂ ਮੰਗਵੇਂ ਲੈਂਦੇ ਆ, ਨਾਲੇ ਫੇਰ ਨਹੀਂ ਗਰਾਊਂਡ 'ਚ ਆਉਂਦੇ।
ਲੇਟ ਲੇ ਕਾਲੇ ਕਾਲੇ ਲੇਟ ਤੇ ਲੇਟ, ਜੇ ਨੀਕਰ ਦਾ ਰੰਗ ਬਦਲ ਜੇ ਨਾ, ਉਹਦੀ ਫੈਨ ਲਾਉਂਦੇ ਆ ਦੋ ਹਜ਼ਾਰ ਰੁਪਈਆ। ਲੇਟ ਤਾਂ ਬਾਹਲੀ ਗੱਲ ਹੈ ਕਾਲੇ, ਇਹ ਰੂਲ 'ਚ ਨੇ ਉਹਨਾਂ ਦੇ।
ਪਰ kabaddi ਸਿਰ ਤੋਂ ਖਾਂਦੇ ਆ, kabaddi ਨੂੰ ਨਿੰਦੇ ਨਹੀਂ, ਪਰ ਬਾਈ ਚੰਗੀਆਂ ਗੱਲਾਂ ਨਹੀਂ ਯਾਰ। ਤੁਹਾਨੂੰ ਮੈਂ ਦੱਸਦਾ, ਜਦੋਂ ਫੈਡਰੇਸ਼ਨ ਟਾਈਮ ਦੇ ਦੇ ਨਾ ਬਾਈ, ਚਾਹੇ ਪਾਕਿਸਤਾਨ ਦੇ ਬਾਰਡਰ ਤੋਂ ਆਉਣਾ ਪੈ ਜੇ, ਟੀਮਾਂ ਫੇਰ ਵੀ ਚੱਲ ਕੇ ਬਰਨਾਲੇ ਆ ਜਾਂਦੀਆਂ ਵੀ ਯਾਰ ਫੈਡਰੇਸ਼ਨ ਦਾ ਫਾਈਨ ਲੱਗੂਗਾ। ਕੋਚ ਬਾਈ ਧੱਕੇ ਨਾਲ ਟੀਮਾਂ ਸਾਦੇ ਆ ਵੀ ਆਪਣੀ ਫੈਡਰੇਸ਼ਨ ਦਾ ਆਪਣਾ ਫਾਈਨ ਨਾ ਲੱਗ ਜੇ ਜਾਂ ਆਪਣੀ ਟੀਮ ਨਾ ਬੈਨ ਹੋ ਜੇ। ਪਰ ਆਹ ਕਮੇਟੀਆਂ ਵਾਲਿਆਂ ਨੂੰ ਪਹਿਲਾਂ ਟੀਮਾਂ ਫੋਨ ਕਰਦੀਆਂ ਵੀ ਸਾਨੂੰ ਬਾਈ ਕਿੰਨਾ ਕਿਰਾਇਆ ਦਿਓਗੇ। ਜੇ ਪ੍ਰਧਾਨ ਕਹਿੰਦੇ ਵੀ ਪੰਦਰਾਂ ਹਜ਼ਾਰ ਦੇਵਾਂਗੇ, ਪਰ ਇੱਕ ਬੇਨਤੀ ਕਰਦਾ ਟੂਰਨਾਮੈਂਟ ਕਮੇਟੀਆਂ ਨੂੰ, ਜਦੋਂ ਤੁਸੀਂ ਪੰਦਰਾਂ ਹਜ਼ਾਰ 'ਚ ਟੀਮ ਨਾਲ ਗੱਲ ਕਰਦੇ ਉਹਨਾਂ ਨੂੰ ਇਹ ਵੀ ਕਹਿ ਦਿਆ ਕਰੋ ਬਾਈ ਯਾਰ ਵੀ ਕਿਰਪਾ ਕਰਕੇ ਬਾਈ ਟੀਮ ਸਾਢੇ ਗਿਆਰਾਂ ਵਜੇ ਝਲੂਰ ਪਿੰਡ ਹੋਣੀ ਚਾਹੀਦੀ ਆ, ਫੇਰ ਸਵਾਦ ਆ ਪੰਦਰਾਂ ਹਜ਼ਾਰ ਦਿੱਤੇ ਦਾ। ਪਤਾ ਕੀ ਹੈ, ਪੰਦਰਾਂ ਹਜ਼ਾਰ ਵੀ ਲੈ ਲਿਆ, ਅੱਧੇ ਪੈਸੇ ਪਹਿਲਾਂ ਗੂਗਲ ਪੇ ਹੋ ਜਾਂਦੇ ਵੀ ਕੋਈ ਚੱਕਰ ਨਹੀਂ ਯਾਰ, ਬੈਠਿਆਂ ਤੇ ਬੈਠੇ ਆ। ਪਰ ਆ ਲੋਕ ਖੜੇ ਆ ਬਾਈ, ਕਿਸੇ ਨੇ ਸਵੇਰ ਦੀ ਰੋਟੀ ਖਾਧੀ ਆ, ਕਿਸੇ ਨੇ ਚਾਹ ਪੀਤੀ ਆ, ਪਤਾ ਨਹੀਂ ਨਹੀਂ ਪੀਤੀ, ਪਰ ਇਹਨਾਂ ਦੀ ਭਾਵਨਾਵਾਂ ਦੀ ਕਦਰ ਕਰੋ ਖਿਡਾਰੀਓ। ਜਿੱਦੇ ਇਹਨਾਂ ਨੇ ਮੁੱਖ ਫੇਰ ਲਿਆ ਨਾ kabaddi ਤੋਂ, ਸੋਥੋਂ ਦਿਹਾੜੀਆਂ ਵੀ ਨਹੀਂ ਆਉਣੀਆਂ, ਸੱਚੀ ਗੱਲ ਆ। ਆਪਾਂ ਵਿਹਲੇ ਇੰਨੇ ਕੁ ਰਹਿ ਗਏ ਵੀ ਕਿਸੇ ਤੋਂ ਦਿਹਾੜੀ ਵੀ ਨਹੀਂ ਆਉਣੀ। ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਬੋਲਣ ਨੂੰ ਮਜਬੂਰ ਨਾ ਕਰਿਆ ਕਰੋ, ਪਰ ਖਿਡਾਰੀਓ ਸਿਆਣੇ ਬਣੋ। ਜੇ ਤੁਸੀਂ ਫੈਡਰੇਸ਼ਨਾਂ ਕਰਕੇ ਗਿਆਰਾਂ ਵਜੇ ਆ ਸਕਦੇ ਹੋ ਤੇ ਫਿਰ ਕਲੱਬਾਂ ਦਾ ਵੀ ਸਾਥ ਦਿਓ ਯਾਰ। ਕਲੱਬਾਂ ਕਰਕੇ kabaddi ਹੈ, ਫੈਡਰੇਸ਼ਨਾਂ ਦਾ ਬਜਟ ਵੱਡਾ ਹੁੰਦਾ ਹੈ ਤੇ ਕਲੱਬਾਂ ਵਾਲੇ ਕਹਿ ਦਿੰਦੇ ਵੀ ਕੋਈ ਚੱਕਰ ਨਹੀਂ, ਆਪਾਂ ਪਿੰਡ ਵਾਰ ਕਰਾ ਲੈਂਦੇ ਆ। ਪਰ ਮੇਰੀ ਬੇਨਤੀ ਹੈ ਝਲੂਰ ਵਾਲਿਓ, ਅਮਨ ਬਾਈ, ਜੇ ਅਗਲੇ ਸਾਲ ਮੇਲਾ ਕਰਾਏਗਾ ਜਾਂ ਤਾਂ ਇੱਕ ਬਾਹਰੋਂ ਰੱਖੀ ਜਾਂ ਦੋ ਬਾਹਰੋਂ ਰੱਖੀ, ਇਹ ਸਹੀ ਆ, ਇਹ ਹਕੀਕਤ ਆ ਬਾਈ। ਜੇ kabaddi ਨੂੰ ਤਾਹਾਂ ਲਿਜਾਣਾ ਝਲੂਰ ਵਾਲਿਓ, ਜਾਂ ਤੇ ਇੱਕ ਬਾਹਰੋਂ ਜਾਂ ਦੋ ਬਾਹਰੋਂ ਰੱਖਿਓ, ਫੇਰ ਮੇਲਾ ਵਧੀਆ ਬਣ ਜਾਂਦਾ ਹੈ। ਡੈਣੀ ਬਾਈ ਇਹ ਸਹੀ ਹੈ, ਜਦੋਂ ਤਿੰਨ ਪਲੇਅਰ ਹੋਣ ਯਾਰ, ਫਿਰ ਇੱਕ ਅੱਧਾ ਵਿੱਚ ਗਰਾਊਂਡ ਤੇ ਆਉਂਦਾ ਨਹੀਂ, ਬਾਅਦ ਚ ਔਖਾ ਹੋ ਜਾਂਦਾ ਹੈ।
ਗੱਲ ਤੇ ਸਹੀ ਆ ਤੇ ਅਫੀਸਰ ਇਹਨਾਂ ਦਾ ਸਨਮਾਨ ਕਰਦੀ ਹੈ ਤੇ ਚੰਗੀ ਗੱਲ ਆ, ਆਪਾਂ ਸਨਮਾਨ ਹੁਣੀ ਕਰੀਏ। ਉਸ ਤੋਂ ਬਾਅਦ ਦੁੱਖ ਤੇ ਉਦੋਂ ਲੱਗਦਾ ਜਦੋਂ ਕਮੈਂਟਰਾਂ ਨੂੰ ਤੇ ਰੈਫਰੀਆਂ ਨੂੰ ਕਲੀ ਵਾਲੇ ਤੋਂ ਬਾਅਦ ਪੁੱਛਦੇ ਆ, ਫਿਰ ਸਵਾਦ ਨਹੀਂ ਆਉਂਦਾ ਵੀਰੇ। ਸਵੇਰ ਤੋਂ ਲੈ ਕੇ ਸੋਟਿਆਂ ਵਰਗੀਆਂ ਲੱਤਾਂ ਹੋ ਜਾਂਦੀਆਂ ਗਰਾਊਂਡ 'ਚ ਘੁੰਮਦੇ ਫਿਰਦਿਆਂ ਦੀਆਂ। ਕਈ ਕਮੇਟੀਆਂ ਕਮੈਂਟਰ ਤੋਂ ਗੁ- ਗੁੱਸੇ ਦਾ ਖਿੱਚੀ ਜਾਣਗੀਆਂ, ਝੁੱਗੇ ਤੇ ਪਾੜੀ ਜਾਣਗੀਆਂ, ਸਾਡਾ ਨਾਂ ਬੋਲ, ਸਾਡਾ ਨਾਂ ਬੋਲ। ਜਦੋਂ ਸਨਮਾਨ ਦੀ ਵਾਰੀ ਐਂਡ ਤੇ ਆਉਂਦੀ ਆ, ਉਦੋਂ ਕਹਿੰਦੇ ਆ, ਕਲੀ ਵਾਲਾ ਪਿੱਛਿਆ, ਫੇਰ ਕਹਿੰਦੇ ਕਮੈਂਟਰ ਕਿੱਥੇ ਆ। ਸੱਚੀਆਂ ਤੇ ਹੈ, ਚੁਭਣਗੀਆਂ ਤੇ ਜ਼ਰੂਰ, ਪਰ ਬੇਨਤੀ ਆ ਵੀਰ ਬਣ ਕੇ ਇੱਕ ਪੂਰੀ ਪ੍ਰਬੰਧਕ ਕਮੇਟੀ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਅਫੀਸ਼ੀਅਲ ਵੀਰਾਂ ਨੂੰ ਹੁਣੀ ਸਨਮਾਨ ਕਰਨ ਲੱਗੇ ਆ। ਆਓ ਬਿੱਲੇ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।